ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਹੋਰ ਕੀ ਹਾਲ ਚਾਲ ਹੈ? ਸਾਰੇ ਸੋਹਣੇ ਸੋਹਣੇ ਭੈਣ ਭਰਾਵਾਂ ਦਾ ਚੈਨਲ ਤੇ ਬਹੁਤ ਬਹੁਤ ਸਵਾਗਤ ਹੈ ਜੀ, ਤੇ ਵੀਡੀਓਜ਼ ਨੂੰ ਪਿਆਰ ਦੇਣ ਲਈ ਤੁਹਾਡਾ ਧੰਨਵਾਦ। ਤੇ ਲਓ ਜੀ, ਅੱਜ ਆਪਾਂ ਫੇਰ ਤੁਹਾਡੇ ਲਈ ਤੁਹਾਡੀ ਡਿਮਾਂਡ ਦੇ ਉੱਤੇ ਵੀਡੀਓ ਲੈ ਕੇ ਆਈ ਹਾਂ ਮੈਂ। ਬਹੁਤ ਦਿਨਾਂ ਤੋਂ ਇੱਕ ਮੈਸੇਜ ਆ ਰਿਹਾ ਸੀਗਾ ਕਿ ਵਿਟਾਮਿਨ ਸੀ ਸੀਰਮ ਬਣਾਉਣਾ ਸਿਖਾ ਦਿਓ। ਵਿਟਾਮਿਨ ਸੀ ਸੀਰਮ ਬਣਾਉਣਾ, ਲਾਉਣਾ, ਦੋ ਚੀਜ਼ਾਂ ਦੇ ਵਿੱਚ ਬਹੁਤ ਡਿਫਰੈਂਸ ਹੈ। ਬਣਾਉਣਾ ਤੁਹਾਨੂੰ ਸਿਖਾ ਦਿੰਦੀ ਹਾਂ, ਲਾਉਣ ਵੇਲੇ ਬਹੁਤ ਬਹੁਤ ਸਾਵਧਾਨੀ ਵਰਤਣੀ ਹੈ। ਕੁਛ ਵੀ ਚੱਕ ਕੇ ਕਦੋਂ ਵੀ ਕਿਸੇ ਵੀ ਟਾਈਮ ਕਿਵੇਂ ਵੀ ਯੂਜ਼ ਨਹੀਂ ਕਰਨਾ। ਵਿਟਾਮਿਨ ਸੀ ਸੀਰਮ ਕਾਫੀ ਮਤਲਬ ਕੇਅਰ ਮੰਗਦਾ ਹੈਗਾ ਤੇ ਪ੍ਰੀਕਾਸ਼ਨਸ ਮੰਗਦਾ। ਤੇ ਲਓ ਜੀ, ਪਹਿਲਾਂ ਆਪਾਂ ਬਣਾਉਣੀ ਹੈ ਤੇ ਫਿਰ ਮੈਂ ਤੁਹਾਨੂੰ ਦੱਸੂੰਗੀ ਕਿ ਇਹਨੂੰ ਲਾਉਣ ਵੇਲੇ ਕੀ ਕੀ ਸਾਵਧਾਨੀਆਂ ਵਰਤਣੀਆਂ ਤੇ ਕਦੋਂ ਕਦੋਂ ਲਾਉਣਾ ਹੈ। ਠੀਕ ਹੈ ਜੀ, ਨਹੀਂ ਤਾਂ ਇਹਦਾ ਫਾਇਦਾ ਹੋਣ ਦੀ ਬਜਾਏ ਨੁਕਸਾਨ ਹੋਣ ਲੱਗ ਜਾਂਦਾ, ਇਸ ਕਰਕੇ ਉਹਦਾ ਜ਼ਰੂਰ ਧਿਆਨ ਰੱਖਣਾ ਹੈ। ਤੇ ਪਹਿਲਾਂ ਆਪਾਂ ਬਣਾਉਣੀ ਹੈ ਤੇ ਫਿਰ ਆਪਾਂ ਤੁਹਾਨੂੰ ਨਾਲ ਦੱਸੂੰਗੀ ਵੀ ਕੀ ਸਾਵਧਾਨੀ ਹੈ। ਉਹਦੇ ਲਈ ਆਪਾਂ ਨੂੰ ਕੀ ਕਰਨਾ ਹੈ, ਆਪਾਂ ਸ਼ੁਰੂ ਕਰਦੇ ਹਾਂ। ਲਓ ਜੀ, ਇੱਕ ਵਧੀਆ ਜਿਹਾ ਸੰਤਰਾ, ਕਿੰਨੂ ਸੰਤਰਾ, ਜੋ ਵੀ ਖੱਟਾ ਫਰੂਟ ਹੈਗਾ ਆਪਣੇ ਕੋਲੇ, ਉਹਨੂੰ ਤੁਸੀਂ ਧੋ ਕੇ ਰੱਖਿਆ ਹੀ ਹੁੰਦਾ ਆਪਾਂ ਫਰਿੱਜ 'ਚ, ਫਿਰ ਵੀ ਹੁਣ ਇੱਕ ਵਾਰੀ ਕੱਪੜੇ ਨਾਲ ਸਾਫ਼ ਕਰ ਲੈਣਾ ਤੇ ਫਿਰ ਉਹਨੂੰ ਛਿੱਲ ਲੈਣਾ। ਮੈਂ ਛਿੱਲਤਾ, ਠੀਕ ਹੈ। ਤੇ ਇਹਦੇ ਅੰਦਰਲੇ ਪਾਸਿਓਂ ਥੋੜ੍ਹਾ ਥੋੜ੍ਹਾ ਆਹ ਚੀਜ਼ ਜਿਹੜੀ ਹੈਗੀ ਉਹਨੂੰ ਤੁਸੀਂ ਲਾਹ ਸਕਦੇ ਹੋ ਇੱਦਾਂ ਖੁਰਚ ਕੇ, ਠੀਕ ਹੈ। ਬਸ ਹੋਰ ਕੁਛ ਨਹੀਂ, ਇਹਨੂੰ ਮਾੜਾ ਜਿਹਾ ਲਾਹ ਦਿਓ ਵਿੱਚੋਂ ਵਿੱਚੋਂ ਆਹ ਜਿਹੜੀਆਂ ਐਵੇਂ ਉਹ ਐ ਗੁੱਦ ਜਿਹੀ ਹੁੰਦੀ ਹੈ, ਦੇਖੋ ਇੱਦਾਂ ਲਹਿ ਜਾਂਦਾ, ਇਹਨੂੰ ਲਾਹ ਦੇਣਾ ਆਪਾਂ, ਠੀਕ ਹੈ। ਤੇ ਇੱਦਾਂ ਆਪਾਂ ਰੈਡੀ ਕਰ ਲੈਣਾ ਇਹਨੂੰ ਲਾਹ ਕੇ ਵਿੱਚੋਂ ਚੰਗੀ ਤਰ੍ਹਾਂ। ਨਹੀਂ ਵੀ ਲਾਓਗੇ ਕੋਈ ਇਹ ਨਹੀਂ ਕਿ ਨੁਕਸਾਨ ਕਰ ਦੂਗਾ, ਬਸ ਫਿਰ ਉਹ ਹੁੰਦਾ ਵੀ ਪੁਣਨ ਜੇ ਵੇਲੇ ਵਿੱਚ ਜਿਹੜੀ ਡਿੱਕਾ ਜਿਹਾ ਲਾਈ ਜਾਂਦਾ, ਥੋੜ੍ਹਾ ਜਿਹਾ ਲਾਹ ਦੋ ਤਾਂ ਜ਼ਿਆਦਾ ਵਧੀਆ ਹੁੰਦਾ, ਕਿਉਂਕਿ ਵਿਟਾਮਿਨ ਸੀ ਤਾਂ ਆਪਾਂ ਨੂੰ ਚਾਹੀਦਾ ਹੀ ਹੈ। ਬਸ ਆਹ ਉਤਲੇ ਉਤਲੇ ਜਾਲੇ ਜਿਹੇ ਮਾੜੇ ਜਿਹੇ ਲਾਹ ਦਿਓ ਤੇ ਫਿਰ ਇਹਨੂੰ ਕੱਟ ਕੇ ਟੁਕੜੇ ਕਰਕੇ ਆਪਾਂ ਮਿਕਸੀ ਦੇ ਜਾਰ 'ਚ ਪਾ ਲੈਣਾ। ਲਓ ਜੀ, ਆਪਾਂ ਇਹ ਛਿੱਲ ਕੇ ਪੀਸ ਕਰਕੇ ਮਿਕਸੀ 'ਚ ਪਾ ਲੈਣੇ ਆ। ਲਓ, ਤੇ ਜਿਵੇਂ ਮੈਂ ਤੁਹਾਨੂੰ ਪਿਛਲੀ ਵੀਡੀਓ 'ਚ ਦੱਸਿਆ ਸੀ ਕਿ ਹਮੇਸ਼ਾ ਆਪਣੇ ਆਪ ਨੂੰ ਫਰੈਸ਼ ਕਰਕੇ ਰੱਖਿਆ ਕਰੋ। ਅੱਜ ਮੇਰੀ ਛੁੱਟੀ ਸੀ, ਫਿਰ ਵੀ ਮੈਂ ਵਧੀਆ ਜਿਹੇ ਕਾਂਟੇ ਪਾਏ ਹੋਏ ਆ ਘਰੇ, ਕਿਉਂਕਿ ਮੇਰੇ ਮੂਡ ਜਿਹਾ ਚੇਂਜ ਕਰਨ ਦਾ ਜੀ ਕਰ ਰਿਹਾ ਸੀਗਾ ਅੱਜ, ਠੀਕ ਹੈ। ਤੇ ਲਓ, ਚੇਂਜ ਨੂੰ ਜੀ ਕਰ ਰਿਹਾ ਸੀਗਾ ਤੇ ਸ਼ੌਂਕਾਂ ਦਾ ਕੋਈ ਮੁੱਲ ਨਹੀਂ ਹੁੰਦਾ ਬਈ, ਜਦੋਂ ਦਿਲ ਕਰੇ ਉਦੋਂ ਆਪਣੇ ਸ਼ੌਂਕ ਪੂਰੇ ਕਰ ਲਿਆ ਕਰੋ, ਕਿਉਂਕਿ ਜਦੋਂ ਸਾਡੇ ਕੋਲੇ ਜਦੋਂ ਸਾਡੇ ਸ਼ੌਂਕ ਹੁੰਦੇ ਆ, ਜ਼ਿੰਦਗੀ ਦੀ ਸੱਚਾਈ ਹੈ ਇਹ, ਜਦੋਂ ਸਾਨੂੰ ਸ਼ੌਂਕ ਹੁੰਦੇ ਆ ਉਦੋਂ ਸਾਡੇ ਕੋਲੇ ਜਾਂ ਤਾਂ ਸਮਾਂ ਨਹੀਂ ਹੁੰਦਾ ਜਾਂ ਪੈਸਾ ਨਹੀਂ ਹੁੰਦਾ, ਤੇ ਜਦੋਂ ਪੈਸਾ ਆਉਂਦਾ ਉਦੋਂ ਕਈ ਵਾਰੀ ਸ਼ੌਂਕ ਉਦੋਂ ਤੱਕ ਖਤਮ ਹੋ ਜਾਂਦੇ ਆ। ਇਸ ਕਰਕੇ ਜਿਹੜਾ ਸ਼ੌਂਕ ਜਦੋਂ ਜਾਗੇ ਉਹਦੀ ਉਹਨੂੰ ਨਾਲ ਦੀ ਨਾਲ ਪੂਰਾ ਕਰ ਲਓ। ਤੇ ਹੁਣ ਲਓ ਜੀ, ਆਪਾਂ ਇਹਦੇ 'ਚ ਇਹ ਪਾਤੀ ਹੈਗੀ ਛੋਟੇ ਛੋਟੇ ਟੁਕੜੇ ਕਰਕੇ ਤੇ ਮਿਕਸੀ ਦੇ ਜਾਰ 'ਚ। ਤੇ ਹੁਣ ਇਹਦੇ 'ਚ ਨਾ ਆਪਾਂ ਪਾਣੀ ਨਹੀਂ ਪਾਉਣਾ, ਇਹ ਧਿਆਨ ਰੱਖਣਾ ਤੁਸੀਂ। ਇਹਦੇ ਵਿੱਚ ਆਪਾਂ ਪਾਵਾਂਗੇ ਗੁਲਾਬ ਜਲ, ਠੀਕ ਹੈ, ਜਿਹੜਾ ਵੀ ਤੁਹਾਡੇ ਕੋਲ ਹੋਵੇ, ਕੋਈ ਕੰਪਨੀ ਸਪੈਸ਼ਲ ਸੋਚਣ ਦੀ ਲੋੜ ਨਹੀਂ ਹੈਗੀ ਕਿ ਮੈਂ ਇਹੀ ਲੈਣਾ, ਕੋਈ ਵੀ ਗੁਲਾਬ ਜਲ ਜਿਹੜਾ ਤੁਹਾਡੇ ਕੋਲ ਪਿਆ ਉਹ ਆਪਾਂ ਇਹਦੇ 'ਚ ਪਾ ਲੈਣਾ ਹੈ। ਕਿੰਨਾ ਕੁ ਪਾਉਣਾ ਹੈ? ਜਿੰਨੇ ਕੁ ਨਾਲ ਆਪਣਾ ਇਹ ਮਤਲਬ ਲਿਕੁਇਡ ਹੀ ਹੋ ਜੇ, ਥੋੜ੍ਹਾ ਜਿਹਾ ਮੂਵ ਕਰਨ ਲੱਗ ਜੇ ਆਪਣੀ ਮਿਕਸੀ, ਠੀਕ ਹੈ। ਇਹਦਾ ਕੋਈ ਐ ਨਹੀਂ ਹੈਗਾ ਕਿ ਮੇਰੇ ਜਿੰਨਾ ਹੀ ਪਾਉਣਾ ਪਾਰਟਿਕੂਲਰਲੀ ਜਾਂ ਕੋਈ ਮੇਜਰਮੈਂਟ ਹੈ, ਐਸਾ ਕੁਛ ਨਹੀਂ ਹੈਗਾ। ਲਓ ਜੀ, ਆਪਾਂ ਇਹਨੂੰ ਹੁਣ ਮਿਕਸੀ 'ਚ ਮਾਰਨ ਲੱਗੇ ਆਂ। ਲਓ ਜੀ, ਮੇਰੀ ਮਿਕਸੀ ਨੇ ਤਾਂ ਕਰਤਾ ਮਿੰਟੋ ਮਿੰਟੀ, ਮੈਨੂੰ ਤਾਂ ਐਂ ਸੀਗਾ ਵੀ ਨਹੀਂ ਕਰਨਾ, ਹੁਣ ਕਾਫੀ ਪਾਵਰਫੁੱਲ ਹੈ, ਕਰਤਾ। ਥੋੜ੍ਹਾ ਜਿਹਾ ਇਹ 'ਚ ਹੁਣ ਆਪਾਂ ਨੂੰ ਹੋਰ ਪਾਉਣਾ ਪਊਗਾ, ਘੱਟ ਸੀ, ਠੀਕ ਹੈ, ਆਸੇ ਪਾਸੇ ਜ਼ਿਆਦਾ ਲੱਗ ਗਿਆ। ਹੁਣ ਇਹਨੂੰ ਵਾਪਸ ਆਪਾਂ ਚਮਚੇ ਦੇ ਨਾਲ ਵਾਪਸ ਸੈਂਟਰ 'ਚ ਕਰ ਲੈਣੇ ਆ। ਇੱਕ ਵਾਰੀ ਮੈਂ ਫੇਰ ਮਿਕਸੀ ਮਾਰੂੰਗੀ, ਤੁਹਾਡੀ ਸ਼ਾਇਦ ਮਿਕਸੀ ਪਹਿਲੀ ਵਾਰੀ 'ਚ ਹੀ ਕਰ ਦੂਗੀ। ਲਓ ਜੀ, ਹੋ ਗਿਆ। ਲਓ ਜੀ, ਅਗਲਾ ਸਟੈਪ ਕਰਦੇ ਹਾਂ ਹੁਣ ਆਪਾਂ। ਲਓ ਜੀ, ਇਦਾਂ ਦਾ ਇੱਕ ਮਲਮਲ ਦਾ ਕੱਪੜਾ ਚਾਹੀਦਾ, ਉਹਦੇ 'ਚ ਪਾ ਕੇ ਆਪਾਂ ਇਹਨੂੰ ਹੁਣ ਛਾਣ ਲੈਂਦੇ ਹਾਂ। ਤਾਂ ਆਪਾਂ ਇਹਨੂੰ ਟਾਈਟ ਕਰਕੇ ਇਹਦੇ ਚੋਂ ਛੋਟੀ ਕੌਲੀ 'ਚ ਕੱਢਾਂਗੇ ਆਪਾਂ, ਨਹੀਂ ਤਾਂ ਮੇਰੇ ਭਾਂਡੇ ਨੂੰ ਲੱਗ ਜਾਣਾ ਸਾਰਾ। ਲਓ ਜੀ, ਇਦਾਂ ਇਹਨੂੰ ਆਪਾਂ ਨਿਚੋੜ ਕੇ ਕੱਢ ਲੈਣਾ ਇਹਦੇ ਚੋਂ। ਬਹੁਤ ਸੋਹਣੀ ਚੀਜ਼ ਹੈ ਇਹ, ਬਹੁਤ ਸ਼ਾਈਨੀ ਫੇਸ ਕਰ ਦਿੰਦੀ ਹੈ, ਬਹੁਤ ਮਤਲਬ ਸਕਿਨ ਲਈ ਬਹੁਤ ਪਿਆਰੀ ਚੀਜ਼ ਤਿਆਰ ਹੁੰਦੀ ਹੈ ਇਹ। ਬਹੁਤ ਮਹਿੰਗੇ ਮਹਿੰਗੇ ਸਿਰਮ ਆ ਰਹੇ ਨੇ ਵਿਟਾਮਿਨ ਸੀ ਦੇ ਨਾਂ ਦੇ ਉੱਤੇ, ਜਿਹੜਾ ਤੁਹਾਡਾ ਬਿਲਕੁਲ ਫ੍ਰੀ ਵਾਂਗੂ ਬਣ ਜਾਣਾ ਘਰੇ ਤੇ ਬਾਜ਼ਾਰ ਵਾਲੇ ਨਾਲੋਂ ਜ਼ਿਆਦਾ ਵਧੀਆ ਰਿਜ਼ਲਟ ਦਊਗਾ, ਤੁਸੀਂ ਵਰਤ ਕੇ ਦੇਖਿਓ। ਲਓ ਜੀ, ਇੰਨਾ ਸਾਰਾ ਆ ਗਿਆ ਆਪਣੇ ਕੋਲੇ ਤੇ ਐਨ ਥਿਕ, ਠੀਕ ਹੈ। ਤੇ ਹੁਣ ਆਪਾਂ ਇਹਦੇ 'ਚ ਪਾਵਾਂਗੇ ਆਹ ਮੇਰਾ ਸੰਤਰਾ, ਬਾਅਦ 'ਚ ਖਾ ਲਾਂਗੇ ਆਪਾਂ, ਜਿਹੜਾ ਬਣਾਇਆ ਖੋਲ੍ਹਿਆ ਸੀ। ਹੁਣ ਇਹਦੇ 'ਚ ਆਪਾਂ ਪਾਵਾਂਗੇ ਜੀ ਗੁਲਾਬ ਜਲ ਤਾਂ ਆਪਾਂ ਪਾ ਹੀ ਲਿਆ, ਹੁਣ ਆਪਾਂ ਇਹਦੇ 'ਚ ਪਾਵਾਂਗੇ ਐਲੋਵੇਰਾ ਜੈਲ। ਮੇਰੇ ਕੋਲ ਜਿਹੜੀ ਹੈਗੀ ਹੈ, ਹੁਣ ਤੁਸੀਂ ਜ਼ਰੂਰੀ ਨਹੀਂ ਕਿ ਇਹੀ ਲੈਣੀ ਜਿਹੜੀ ਮੇਰੇ ਕੋਲ ਹੈ, ਮੇਰੇ ਕੋਲ ਹੈਗੀ ਸੀ ਇਸ ਲਈ ਮੈਂ ਇਹ ਲੈ ਲਈ। ਮੇਰੇ ਕੋਲ ਕੇਸਰ ਜੈਲ ਹੈ, ਜਿਨ੍ਹਾਂ ਨੂੰ ਐਲੋਵੇਰਾ ਜੈਲ ਸੂਟ ਨਹੀਂ ਕਰਦੀ ਉਹ ਇਸ ਤਰ੍ਹਾਂ ਦਾ ਕੋਈ ਵੀ ਆਪਸ਼ਨ ਯੂਜ਼ ਕਰ ਸਕਦਾ। ਲਓ ਜੀ, ਠੀਕ ਹੈ। ਤੁਸੀਂ ਮੈਨੂੰ ਅਕਸਰ ਪੁੱਛਦੇ ਰਹਿੰਦੇ ਹੋ ਵੀ ਜੇ ਐਲੋਵੇਰਾ ਜੈਲ ਸੂਟ ਨਾ ਕਰਦੀ ਹੋਵੇ ਤਾਂ ਕੀ ਕਰੀਏ।
ਕੇਸਰ ਜੈਲ ਹੈ, ਠੀਕ ਹੈ, ਹਿਮਾਲਿਆ ਵਾਲਿਆਂ ਦੀ। ਤੁਹਾਨੂੰ ਮੈਂ ਇਹਦਾ ਵੀ ਲਿੰਕ ਦੇ ਦੂੰਗੀ ਨੀਚੇ, ਤੁਸੀਂ ਉੱਥੋਂ ਲੈ ਸਕਦੇ ਹੋ ਜੇ ਤੁਸੀਂ ਆਨਲਾਈਨ ਮੰਗਵਾਉਣਾ, ਨਹੀਂ ਤਾਂ ਤੁਹਾਡੇ ਆਸ-ਪਾਸ ਜਿੱਥੋਂ ਵੀ ਮਿਲਦੀ ਹੈ ਤੁਸੀਂ ਉੱਥੋਂ ਲੈ ਲੈਣੀ ਹੈ, ਠੀਕ ਹੈ। ਇਹਦੇ ਵਿੱਚ ਆਪਾਂ ਐਲੋਵੇਰਾ ਜੈਲ ਪਾਉਣਾ, ਇਹ ਕੋਈ ਡੇਢ ਦੋ ਚਮਚੇ ਬਸ, ਮੈਂ ਦੋ ਹੀ ਕਰ ਦਿੰਦੀ ਹਾਂ ਕਿ ਇਹਦਾ ਕੋਈ ਨੁਕਸਾਨ ਤਾਂ ਹੈ ਨਹੀਂਗਾ, ਠੀਕ ਹੈ। ਇੱਕ ਚੀਜ਼ ਇਹਦੇ 'ਚ ਹੋਰ ਪਾਉਣੀ ਆ। ਲਓ ਜੀ, ਇੱਕ ਵਿਟਾਮਿਨ ਈ ਦਾ ਕੈਪਸੂਲ ਪਾ ਦੇਣਾ ਆਪਾਂ ਇਹਦੇ 'ਚ, ਠੀਕ ਹੈ, ਤੇ ਇਹਨੂੰ ਕਰ ਲੈਣਾ ਮਿਕਸ। ਕਿਉਂਕਿ ਮੈਂ ਜਿਹੜਾ ਕੇਸਰ ਜੈਲ ਯੂਜ਼ ਕੀਤੀ ਹੈ ਉਹਦਾ ਵੀ ਕਲਰ ਪੀਲਾ ਹੀ ਹੈ, ਇਸ ਕਰਕੇ ਮੇਰਾ ਕਲਰ ਤਾਂ ਬਿਲਕੁਲ ਹੀ ਉਸ ਵੈਸਾ ਹੀ ਰਹੂਗਾ, ਪੀਲਾ ਪੀਲਾ। ਤੁਸੀਂ ਜਦੋਂ ਐਲੋਵੇਰਾ ਜੈਲ ਪਾਉਂਗੇ ਤਾਂ ਹੋ ਸਕਦਾ ਥੋੜ੍ਹਾ ਕਲਰ ਥੋੜ੍ਹਾ ਜਿਹਾ ਚੇਂਜ ਹੋਵੇ, ਇਸ ਕਰਕੇ ਇਹ ਨਹੀਂ ਸਮਝ ਲੈਣਾ ਕਿ ਸਾਡਾ ਠੀਕ ਨਹੀਂ ਬਣਿਆ, ਵੀ ਉਹਨਾਂ ਦਾ ਤਾਂ ਕਲਰ ਦੂਸਰਾ ਸੀ ਮੇਰੇ, ਕਿਉਂਕਿ ਜੈਲ ਦਾ ਕਲਰ ਵੀ ਉਹੀ ਹੈ ਨਾ, ਔਰੇਂਜ ਹੀ। ਲਓ ਜੀ, ਚੰਗੀ ਤਰ੍ਹਾਂ ਮਿਕਸ ਕਰਕੇ ਤੇ ਤੁਹਾਡਾ ਇਹ ਆਪਣਾ ਵਿਟਾਮਿਨ ਸੀ ਜਿਹੜਾ ਉਹ ਸਿਰਮ ਤਿਆਰ ਹੋ ਗਿਆ। ਲਓ, ਠੀਕ ਹੈ, ਇੱਦਾਂ ਲਿਕੁਇਡ ਹੀ ਹੋਊਗਾ। ਤੇ ਹੁਣ ਮੈਂ ਤੁਹਾਨੂੰ ਦੱਸਦੀ ਹਾਂ ਕਿ ਇਹਨੂੰ ਵਰਤਣ ਵੇਲੇ ਕੀ ਖਿਆਲ ਰੱਖਣਾ ਹੈ ਤੇ ਕਿਵੇਂ ਇਹਨੂੰ ਯੂਜ਼ ਕਰਨਾ। ਪਹਿਲੀ ਗੱਲ ਤਾਂ ਜੇ ਤੁਸੀਂ ਇਹਨੂੰ ਆਪਣਾ ਤੁਹਾਡਾ ਡਰੈਸਿੰਗ ਟੇਬਲ ਐਸੀ ਜਗ੍ਹਾ ਤੇ ਜਿੱਥੇ ਲਾਈਟ ਆਉਂਦੀ ਹੈ ਤਾਂ ਤੁਸੀਂ ਇਹਨੂੰ ਬਰਾਊਨ ਕਲਰ ਦੀ ਸ਼ੀਸ਼ੀ 'ਚ ਪਾ ਕੇ ਰੱਖਣਾ ਹੈ, ਠੀਕ ਹੈ, ਪਲੇਨ 'ਚ ਨਹੀਂ ਪਾਉਣਾ, ਬਰਾਊਨ ਕਲਰ ਦੀ ਸ਼ੀਸ਼ੀ 'ਚ ਪਾ ਕੇ ਰੱਖਿਓ। ਤੇ ਦੂਜੀ ਗੱਲ, ਇਹਨੂੰ ਲਾਉਣ ਵੇਲੇ ਕੀ ਸਾਵਧਾਨੀਆਂ ਵਰਤਣੀਆਂ ਜਿਹੜੀਆਂ ਕਿ ਬਹੁਤ ਬਹੁਤ ਜ਼ਰੂਰੀ ਹੈ। ਜੇ ਤੁਸੀਂ ਉਹਨਾਂ ਚੀਜ਼ਾਂ ਦੀ ਕੇਅਰ ਨਹੀਂ ਕੀਤੀ ਤਾਂ ਫਿਰ ਇਹਦਾ ਤੁਹਾਨੂੰ ਨੁਕਸਾਨ ਹੋ ਸਕਦਾ ਹੈ। ਸਭ ਤੋਂ ਪਹਿਲਾਂ ਤਾਂ ਤੁਸੀਂ ਲਾਉਣਾ ਕਿਵੇਂ ਹੈ ਸਵੇਰੇ, ਜਦੋਂ ਵੀ ਤੁਸੀਂ ਇਹਨੂੰ ਲਾਉਣਾ ਹੈ, ਭਾਵੇਂ ਦੋ ਵਾਰੀ ਲਾਓ ਭਾਵੇਂ ਇੱਕ ਵਾਰੀ ਲਾਓ, ਮਤਲਬ ਸਵੇਰੇ ਸ਼ਾਮ ਵੀ ਲਾ ਸਕਦੇ ਹੋ, ਐ ਨਹੀਂ ਕਿ ਰਾਤ ਨੂੰ ਨਹੀਂ ਲਾ ਸਕਦੇ। ਬਟ ਤੁਸੀਂ ਕੇਅਰ ਕੀ ਕਰਨੀ ਹੈ, ਫੇਸ ਵਾਸ਼ ਕਰਕੇ ਉਸ ਤੋਂ ਬਾਅਦ ਤੁਸੀਂ ਪਹਿਲਾਂ ਟੋਨਰ ਲਗਾਉਣਾ ਹੈ, ਟੋਨਰ ਤੋਂ ਬਾਅਦ ਤੁਸੀਂ ਵਿਟਾਮਿਨ ਸੀ ਸੀਰਮ ਲਾਉਣਾ ਹੈ, ਫਿਰ ਤੁਸੀਂ ਆਪਣਾ ਮੋਇਸਚਰਾਈਜ਼ਰ ਲਾਉਣਾ ਹੈ, ਠੀਕ ਹੈ। ਜੇ ਰਾਤ ਨੂੰ ਯੂਜ਼ ਕਰਦੇ ਹੋ। ਜੇ ਦਿਨ 'ਚ ਯੂਜ਼ ਕਰ ਰਹੇ ਹੋ ਤੇ ਤੁਸੀਂ ਬਾਹਰ ਜਾਣਾ ਹੈ ਦਿਨੇ ਲਗਾ ਕੇ ਇਹਨੂੰ, ਫਿਰ ਤੁਸੀਂ ਕਦੇ ਵੀ ਵਿਟਾਮਿਨ ਸੀ ਸੀਰਮ ਲਾਉਣ ਤੋਂ ਬਾਅਦ ਤੁਸੀਂ ਸਨਸਕਰੀਨ ਲਾਏ ਬਿਨਾਂ ਬਾਹਰ ਨਹੀਂ ਜਾਣਾ। ਇਹ ਗਲਤੀ ਤੁਸੀਂ ਕਦੇ ਵੀ ਨਹੀਂ ਕਰਨੀ। ਅਗਰ ਤੁਸੀਂ ਇਹ ਗਲਤੀ ਕੀਤੀ ਤਾਂ ਤੁਹਾਨੂੰ ਫਾਇਦਾ ਹੋਣ ਦੀ ਬਜਾਏ ਨੁਕਸਾਨ ਹੋ ਜਾਊਗਾ। ਇਸ ਕਰਕੇ ਖਾਸ ਤੌਰ ਤੇ ਨੋਟ ਕਰ ਲਓ ਕਿ ਵਿਟਾਮਿਨ ਸੀ ਸੀਰਮ ਪਹਿਲਾਂ ਲਾਉਣਾ ਟੋਨਰ, ਫਿਰ ਤੁਸੀਂ ਲਾਉਣਾ ਹੈ ਵਿਟਾਮਿਨ ਸੀ ਸੀਰਮ, ਫਿਰ ਮੋਇਸਚਰਾਈਜ਼ਰ, ਠੀਕ ਹੈ, ਤੇ ਫਿਰ ਤੁਸੀਂ ਲਾਸਟ ਵਿੱਚ ਲਾਉਣੀ ਹੈ ਸਨਸਕਰੀਨ। ਸਨਸਕਰੀਨ ਕਦੇ ਵੀ ਨਹੀਂ ਭੁੱਲਣੀ ਲਾਉਣੀ, ਇਸ ਖਾਸ ਕਰਕੇ ਵਿਟਾਮਿਨ ਸੀ ਸੀਰਮ ਲਾਉਂਦੇ ਹੋਏ। ਤੇ ਇੱਕ ਹੋਰ ਜਿਹੜੀ ਤੁਸੀਂ ਸਾਵਧਾਨੀ ਵਰਤਣੀ ਹੈ ਉਹ ਇਹ ਕਿ ਇਹਦੀ ਬਹੁਤ ਜ਼ਿਆਦਾ ਮਾਤਰਾ ਯੂਜ਼ ਨਹੀਂ ਕਰਨੀ, ਕਿਉਂਕਿ ਇਹ ਸਟਰੋਂਗ ਹੁੰਦਾ ਵਿਟਾਮਿਨ ਸੀ, ਤੇ ਇਹਨੂੰ ਤੁਸੀਂ ਬਹੁਤ ਜ਼ਿਆਦਾ ਮਾਤਰਾ ਨਹੀਂ ਯੂਜ਼ ਕਰਨੀ ਕਿ ਆਪਾਂ ਬਹੁਤ ਜ਼ਿਆਦਾ ਲਗਾ ਲਾਂਗੇ ਤਾਂ ਬਹੁਤ ਵਧੀਆ ਰਿਜ਼ਲਟ ਆਉਣਗੇ। ਤੁਸੀਂ ਲਗਾ ਲਓ ਬਸ ਤਿੰਨ ਤੋਂ ਚਾਰ ਡ੍ਰੌਪ। ਹੁਣ ਤੁਸੀਂ ਦੇਖ ਲਓ ਮੇਰੇ ਹੱਥ ਤੇ ਇੰਨੀ ਕੁ ਹੈ। ਫਿਰ ਤੁਸੀਂ ਕਦੇ ਵੀ ਇਹਨੂੰ ਟੈਸਟ ਕੀਤੇ ਬਿਨਾਂ ਨਹੀਂ ਲਾਉਣਾ। ਜੇ ਤੁਹਾਡੀ ਸ਼ੁਰੂ 'ਚ ਤੁਸੀਂ ਥੋੜ੍ਹਾ ਤੋਂ ਸ਼ੁਰੂ ਕਰਨਾ ਹੈ, ਮਤਲਬ ਇੱਕ ਦੋ ਡ੍ਰੌਪ ਲਗਾਓ, ਕਿਉਂਕਿ ਤੁਹਾਡੀ ਸਕਿਨ ਹੋ ਸਕਦਾ ਸੈਂਸਿਟਿਵ ਹੋਵੇ, ਠੀਕ ਹੈ। ਪੈਚ ਟੈਸਟਿੰਗ ਬਹੁਤ ਜ਼ਰੂਰੀ ਹੈ, ਥੋੜ੍ਹੇ ਤੋਂ ਸ਼ੁਰੂ ਕਰਨਾ ਹੈ, ਬਿਲਕੁਲ ਥੋੜ੍ਹੇ ਤੋਂ, ਕਿਉਂਕਿ ਕਈ ਵਾਰੀ ਆਪਾਂ ਜਦੋਂ ਲਾਉਂਦੇ ਹਾਂ ਇਮੀਡੀਏਟਲੀ ਆਪਾਂ ਨੂੰ ਨਹੀਂ ਪਤਾ ਲੱਗਦਾ ਗਾ ਕਿ ਕੋਈ ਇਹਦਾ ਫਿਰ ਇਰੀਟੇਸ਼ਨ ਵਗੈਰਾ ਹੋ ਸਕਦੀ ਹੈ। ਤਾਂ ਇਸ ਕਰਕੇ ਸੈਂਸਿਟਿਵ ਚੀਜ਼ ਹੈ, ਤਾਂ ਹੀ ਇਹ ਤੁਸੀਂ ਇਹਦਾ ਇਹ ਖਾਸ ਖਿਆਲ ਰੱਖਣਾ ਕਿ ਤੁਸੀਂ ਇਹਨੂੰ ਥੋੜ੍ਹੀ ਮਾਤਰਾ ਚ ਲਾਉਣਾ ਪਹਿਲਾਂ, ਠੀਕ ਹੈ। ਫਿਰ ਤੁਸੀਂ ਬਾਅਦ ਚ ਵੀ ਇਹ ਨਹੀਂ ਕਰਨਾ ਕਿ ਆਪਾਂ ਬਹੁਤ ਜ਼ਿਆਦਾ ਮਾਤਰਾ ਲਾਉਣੀ, ਮੈਨੂੰ ਤਾਂ ਸੂਟ ਕਰਦਾ ਇਸ ਕਰਕੇ ਮੈਂ ਬਹੁਤ ਜ਼ਿਆਦਾ ਮਾਤਰਾ ਲਗਾਉਂਗੀ ਤਾਂ ਮੇਰੇ ਜ਼ਿਆਦਾ ਰਿਜ਼ਲਟ ਆਉਣਗੇ, ਐਸਾ ਨਹੀਂ ਹੁੰਦਾ, ਠੀਕ ਹੈ। ਬਟ ਰਿਜ਼ਲਟ ਔਸਮ ਆਉਂਦੀ ਹੈ, ਇਹਦੇ 'ਚ ਕੋਈ ਦੋ ਰਾਇ ਨਹੀਂ। ਚਮਕਣ ਲੱਗ ਜਾਊਗਾ ਫੇਸ ਤੁਹਾਡਾ, ਕੋਈ ਵੀ ਤੁਹਾਡੀ ਸਕਿਨ ਹੈ। ਬਸ ਇੱਕ ਕੰਮ ਖਿਆਲ ਰੱਖਣਾ ਹੈ, ਇਹ ਟੈਸਟਿੰਗ ਕਰਨੀ ਹੈ, ਲਗਾ ਕੇ ਥੋੜ੍ਹੀ ਮਾਤਰਾ ਚ ਲਾਉਣਾ ਹੈ। ਤੇ ਜੇ ਤੁਸੀਂ ਦੋ ਟਾਈਮ ਯੂਜ਼ ਕਰ ਰਹੇ ਹੋ ਤਾਂ ਰਾਤ ਨੂੰ ਤੁਹਾਨੂੰ ਸਨਸਕਰੀਨ ਦੀ ਲੋੜ ਨਹੀਂ, ਬਸ ਦੋ ਸਟੈਪ ਹੀ ਕਰਨੇ ਆ। ਕਦੇ ਵੀ ਸਿੱਧਾ ਫੇਸ ਧੋ ਕੇ ਟੋਨਰ ਤੋਂ ਪਹਿਲਾਂ ਜਾਂ ਕੁਝ ਵੀ ਸਿੱਧਾ ਨਹੀਂ ਲਗਾਈਦਾ ਇਹਨੂੰ, ਤੇ ਪਹਿਲਾਂ ਤੁਸੀਂ ਟੋਨਰ ਲਗਾ ਲਓ, ਫਿਰ ਤੁਸੀਂ ਇਹਨੂੰ ਲਗਾਓ। ਟੋਨਰ ਤੁਹਾਨੂੰ ਮੈਂ ਦੱਸਿਆ ਹੋਇਆ ਕਿਵੇਂ ਬਣਾਉਣਾ, ਉਹ ਬਣਾਉਣਾ। ਤੇ ਲਓ ਜੀ, ਵਿਟਾਮਿਨ ਸੀ ਬਹੁਤ ਬਹੁਤ ਵਧੀਆ ਰਿਜ਼ਲਟ ਹੈ, ਬਣਾਓ ਲਾਓ, ਕੁਛ ਨਹੀਂ ਹੁੰਦਾ ਇਹਨੂੰ ਜ਼ਿਆਦਾ ਦੇਰ ਐ ਨਹੀਂ ਹੁੰਦਾ ਕਿ ਵੀ ਕਿੱਥੇ ਰੱਖਣਾ ਜਾਂ ਕਿਵੇਂ ਹੈ। ਤੁਸੀਂ ਇਹਨੂੰ ਰੱਖ ਸਕਦੇ ਹੋ, ਪਰ ਹਫਤੇ ਤੋਂ ਵੱਧ ਨਹੀਂ ਕੱਟੂਗਾ, ਕਿਉਂਕਿ ਇਹਦੇ 'ਚ ਆਪਾਂ ਫਰੂਟ ਦਾ ਜਿਹੜਾ ਜੂਸ ਹੈ ਉਹਦੇ 'ਚ ਕੋਈ ਆਪਾਂ ਉਹ ਨਹੀਂ ਪਾਇਆ ਹੋਇਆ ਵੀ ਇਹਨੂੰ। ਤੇ ਇਹਨੂੰ ਤੁਸੀਂ ਆਪਣੀ ਫਰਿੱਜ 'ਚ ਰੱਖ ਲਓ, ਜਾਂ ਤਾਂ ਹੁਣ ਤਾਂ ਮੌਸਮ ਵੀ ਚੇਂਜ ਹੋ ਗਿਆ, ਲੱਗ ਜਾਂਦੀ ਠੰਡੀ ਚੀਜ਼ ਵੀ, ਤੇ ਨਹੀਂ ਤੁਸੀਂ ਜੇ ਆਪਣੀ ਅਲਮਾਰੀ 'ਚ ਰੱਖਣਾ ਤਾਂ ਵੀ, ਪਰ ਫਿਰ ਜੇ ਫਿਰ ਤੁਸੀਂ ਇਹਨੂੰ ਹਫਤੇ ਤੋਂ ਜ਼ਿਆਦਾ ਨਹੀਂ ਯੂਜ਼ ਕਰ ਸਕਦੇ, ਫਿਰ ਤੁਹਾਨੂੰ ਦੁਬਾਰਾ ਬਣਾਉਣਾ ਪਊਗਾ। ਕੋਈ ਖਾਸ ਔਖਾ ਕੰਮ ਵੀ ਨਹੀਂ ਹੈਗਾ, ਬਣਾ ਸਕਦੇ ਹੋ। ਵਿਟਾਮਿਨ ਸੀ ਖਾਓ ਵੀ, ਲਾਓ ਵੀ। ਤੇ ਦੇਖੋ ਤੁਸੀਂ ਲਾਇਆ ਨਾ ਹੁਣ ਮੈਂ, ਤੇ ਹੁਣੇ ਹੀ ਫੇਸ ਦੇ ਉੱਤੇ ਕਿੱਡੀ ਚਮਕ ਆਈ ਹੈ। ਤੇ ਇਹਨੂੰ ਤੁਸੀਂ ਬਣਾ ਕੇ ਲਾਓ। ਹਾਂ, ਹੁਣ ਇਹ ਸਵਾਲ ਵੀ ਆਊਗਾ ਕਿ ਬੱਚੇ ਲਾ ਸਕਦੇ ਆ ਕਿ ਨਹੀਂ ਲਾ ਸਕਦੇ। ਥੋੜ੍ਹਾ ਜਿਹਾ ਸੈਂਸਿਟਿਵ ਸਕਿਨ ਹੋਣ ਕਰਕੇ ਬੱਚੇ ਨਾ ਹੀ ਲਾਉਣ ਤਾਂ ਬੈਟਰ ਹੁੰਦਾ, ਠੀਕ ਹੈ ਜੀ। ਤੇ ਮਿਲਾਂਗੇ ਜੀ ਫਿਰ ਅਗਲੀ ਕਿਸੇ ਵੀਡੀਓ 'ਚ। ਵੀਡੀਓ ਨੂੰ ਸ਼ੇਅਰ ਕਰਿਓ, ਲਾਈਕ ਕਰਿਓ, ਕਮੈਂਟ ਕਰਿਓ, ਸਬਸਕ੍ਰਾਈਬ ਕਰ ਲਓ ਚੈਨਲ ਨੂੰ। ਇੱਕ ਲਾਈਫ ਹੈ, ਚਮਕਾ ਕੇ ਹਟਾਂਗੇ ਅਸੀਂ, ਹਟਦੇ ਨਹੀਂਗੇ ਜਦ ਤੱਕ ਜਾਨ ਲੱਗੇ ਰਹਾਂਗੇ। ਬਣੇ ਰਹੋ ਮੇਰੇ ਨਾਲ, ਮਿਲਾਂਗੇ ਅਗਲੀ ਕਿਸੇ ਵੀਡੀਓ 'ਚ। Just enjoy.